ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ ਰਜੌਰੀ ਗਾਰਡਨ ਸਿੰਘ ਸਭਾ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਜਿਹੜਾ ਸਿੱਖਾਂ ਦੇ ਵਿੱਚ ਕਨਵਰਜ਼ਨ ਚੱਲ ਰਿਹਾ ਕ੍ਰਿਸਚੀਅਨਿਟੀ ਦੇ ਉੱਤੇ। ਉੱਥੇ ਸਰਦਾਰ Harmeet Singh Kalka ਜੀ ਆਏ ਔਰ ਉਹਨਾਂ ਨੇ ਕੁਝ ਗੱਲਾਂ ਐਸੀਆਂ ਕੀਤੀਆਂ ਕਿ ਜਿਹਦੇ ਵਿੱਚ ਐਸਜੀਪੀਸੀ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੀ ਬਦਖੋਈ ਕਰਨ ਦੀ ਗੱਲ ਕਹੀ ਗਈ। ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਕਿ ਵੀ ਉਹ ਕਿਹੜੀ ਸਰਕਾਰਾਂ ਨੇ ਜਿਹੜੀ ਇਹਨਾਂ ਤੇ ਪ੍ਰੈਸ਼ਰ ਪਾ ਰਹੀਆਂ ਨੇ, ਅਕਾਲੀ ਦਲ ਨੂੰ ਔਰ ਐਸਜੀਪੀਸੀ ਨੂੰ ਬਦਨਾਮ ਕਰਨ ਦਾ ਇੱਕ ਏਜੰਡਾ ਜਾਂ ਇਹ ਲੋਕ ਚਲਾ ਕੇ ਬੈਠੇ ਨੇ। ਔਰ ਅੱਜ ਜਿਹੜਾ ਏਜੰਡਾ ਇਹ ਚਲਾ ਰਹੇ ਨੇ, ਜਿਹੜੀ ਅੱਜ ਜਿਹੜੀ ਸੰਸਥਾਵਾਂ ਦੀ ਅੱਜ ਇਹ ਬੁਰਾਈ ਕਰ ਰਹੇ ਨੇ, ਉਹਨਾਂ ਸੰਸਥਾਵਾਂ ਦੇ ਵਿੱਚ ਇਹ ਸਾਲਾਂ ਤੋਂ ਵਰਕਿੰਗ ਕਰਦੇ ਰਹੇ ਨੇ, ਉਹਨਾਂ ਪਾਰਟੀਆਂ ਤੋਂ ਇਹ ਐਮਐਲਏ ਸ਼ਿਪ ਭੋਗਦੇ ਰਹੇ ਨੇ ਔਰ ਉਸ ਤੋਂ ਬਾਅਦ ਬਹੁਤ ਸਾਰੇ ਸੁੱਖ ਮਾਣਦੇ ਰਹੇ ਨੇ। ਅਗਰ ਅੱਜ ਮੈਨੂੰ ਸਰਦਾਰ ਹਰਮਨਜੀਤ ਸਿੰਘ ਜੀ ਸੀਨੀਅਰ ਆਗੂ ਨੇ, ਉਹਨਾਂ ਤੋਂ ਵੀ ਮੈਂ ਇੱਕ ਕੁਐਸਚਨ ਪੁੱਛਣਾ ਚਾਹਨਾ ਕਿ ਭਈ ਤੁਸੀਂ ਸਾਹਮਣੇ ਬੈਠੇ ਸੁਣ ਰਹੇ ਹੋ, ਤੁਸੀਂ ਤੇ ਤੇਰਾਂ ਚੌਦਾਂ ਸਾਲਾਂ ਤੋਂ ਅੱਜ ਤੱਕ ਹੁਣ ਐਸਜੀਪੀਸੀ ਦੇ ਮੈਂਬਰ ਹੋ, ਤੇ ਤੁਸੀਂ ਮੀਟਿੰਗਾਂ ਵਿੱਚ ਅਗਰ ਕੋਈ ਕਮੀ ਪੇਸ਼ੀ ਸੀ ਤੇ ਤੁਸੀਂ ਗੱਲ ਕਿਉਂ ਨਹੀਂ ਕੀਤੀ? ਜਿੱਥੇ ਤੁਸੀਂ ਐਸਜੀਪੀਸੀ ਦੀ ਬਦਖੋਈ ਕਰ ਰਹੇ ਹੋ, ਜਿੱਥੇ ਅੱਜ ਦਿੱਲੀ ਦੀ ਅਗਰ ਗੱਲ ਕਰੀਏ ਤੇ ਕਾਲਕਾ ਜੀ ਹਰੀ, ਤੁਸੀਂ ਦਸ ਸਾਲ ਤੋਂ ਇੱਥੇ ਕਮੇਟੀ ਦੇ ਵਿੱਚ ਤੁਸੀਂ ਚਲਾ ਰਹੇ ਹੋ, ਤੇ ਅੱਜ ਦਸ ਸਾਲਾਂ ਵਿੱਚ ਤੁਸੀਂ ਤ੍ਰਿਲੋਕਪੁਰੀ, ਮੰਗੋਲਪੁਰੀ, ਚੰਦਰ ਵਿਹਾਰ, ਨਿਹਾਲ ਵਿਹਾਰ ਕਿੰਨੇ ਸਿੱਖ ਕ੍ਰਿਸਚਨ ਕ੍ਰਿਸਚੀਅਨਿਟੀ ਨੂੰ ਅਡਾਪਟ ਕਰ ਗਏ, ਤੁਹਾਨੂੰ ਉਹ ਨਹੀਂ ਪਤਾ। ਤੁਸੀਂ ਆਪਣੇ ਦਿੱਲੀ ਸ਼ਹਿਰ ਦੇ ਵਿੱਚ ਵੀ ਤੇ ਪ੍ਰਚਾਰ ਪ੍ਰਸਾਰ ਦੀ ਗੱਲ ਕਰੋ। ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ, ਇੱਕ ਏਜੰਡਾ ਬੇਸ ਤੁਸੀਂ ਸਰਕਾਰਾਂ ਨੇ ਜੋ ਦਿੱਤਾ ਤੁਹਾਨੂੰ, ਉਹ ਤੁਸੀਂ ਉਸ ਤੇ ਕੰਮ ਕਰ ਰਹੇ ਹੋ। ਮੇਰੀ ਹੱਥ ਜੋੜ ਕੇ ਤੁਹਾਡੇ ਬੇਨਤੀ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਕਮੇਟੀ, ਉਹ ਇਹਨਾਂ ਤ੍ਰਿਲੋਕਪੁਰੀ ਔਰ ਮੰਗੋਲਪੁਰੀ ਇਹ ਜਿੰਨੇ ਇਲਾਕੇ ਨੇ ਇਹਨਾਂ ਵਿੱਚ ਜਾਏ ਔਰ ਦੇਖੇ ਕਿ ਕਿੱਦਾਂ ਕਨਵਰਜ਼ਨ ਹੋ ਰਿਹਾ ਹੈ। ਅਸੀਂ ਪਿਛਲੇ ਕਈ ਸਾਲਾਂ ਤੋਂ ਕਈ ਪਰਿਵਾਰਾਂ ਨੂੰ ਵਾਪਸ ਆਪਣਾ ਸਿੱਖੀ ਵਿੱਚ ਲੈ ਕੇ ਆਏ ਹਾਂ। ਉਹਨਾਂ ਦੀ ਜ਼ਰੂਰਤਾਂ ਨੇ, ਉਹਨਾਂ ਦੀ ਕਈ ਚੀਜ਼ਾਂ ਉਹਨਾਂ ਨੂੰ ਲਾਲਚ ਦੇ ਕੇ ਅੱਜ ਸਾਡੇ ਕਈ ਪ੍ਰਚਾਰਕਾਂ ਨੂੰ ਉਹਨਾਂ ਨੇ ਆਪਣੇ ਵੱਲ ਕਰ ਲਿਆ ਪੈਸੇ ਦੇ ਲਾਲਚ 'ਚ। ਤੁਸੀਂ ਇਸ ਤੇ ਦਿੱਲੀ ਦੇ ਵਿੱਚ ਕੰਮ ਕੀਤਾ? ਇਹ ਮੇਰਾ ਕੁਐਸਚਨ ਹੈ ਤੁਹਾਡੇ ਤੋਂ। ਮੈਂ ਹੁਣ ਜ਼ਿਆਦਾ ਨਾ ਬੋਲਦੇ ਇੱਥੇ ਆਪਣੀ ਗੱਲ ਰੱਖਦਾ। ਸੰਗਤ ਜੀ ਇਹਨਾਂ ਤੋਂ ਜਵਾਬ ਮੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।